ਇਸ ਦੀ ਨਿਯੁਕਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਸਿਰਮੌਰ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸੱਤ ਮਾਰਚ ਨੂੰ ਜੋ ਮਤਾ ਪਾਇਆ ਗਿਆ ਸੀ ਐਗਜ਼ੈਕਟਿਵ ਵੱਲੋਂ, ਉਹਦੇ ਤਹਿਤ ਅੱਜ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹਨਾਂ ਦੀ ਜਿਹੜੀ ਦਸਤਾਰਬੰਦੀ ਆ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਈ ਆ। ਇਹ ਜਿਹੜੀ ਸੇਵਾ ਵਾ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ ਤੇ ਹਰ ਬੰਦਾ ਜਿਹੜਾ ਸੱਚੇ ਪਾਤਸ਼ਾਹ 'ਚ ਯਕੀਨ ਕਰਦਾ, ਉਹ ਹਰੇਕ ਇਸ ਗੱਲ ਨੂੰ ਜਾਣਦਾ ਕਿ ਜਦੋਂ ਸਤਿਗੁਰੂ ਜੀ ਦੀ ਮਰਜ਼ੀ ਹੁੰਦੀ ਆ ਤੇ ਉਦੋਂ ਹੀ ਇਹ ਸੇਵਾ ਮਿਲਦੀ ਆ। ਤੋ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਆ। ਬਾਕੀ ਇਹ ਠੀਕ ਹੈ ਕਿ ਅੱਜ ਅ, ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵਾ ਤੇ ਇਹਨਾਂ ਚੁਣੌਤੀਆਂ ਤੋਂ ਪਾਰ ਆਪਾਂ ਤਾਂ ਹੀ ਜਾ ਸਕਦੇ ਹਾਂ ਜੇ ਸਤਿਗੁਰੂ ਦੇ ਹੁਕਮ ਦੇ ਮੁਤਾਬਕ, ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ ਚੱਲਾਂਗੇ। ਔਰ ਮੈਨੂੰ ਇਹ ਯਕੀਨ ਆ ਕਿ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹ ਦੇਸ਼ ਮਾਲਵਾ ਜਿਹੜਾ, ਇਹ ਕਲਗੀਧਰ ਪਾਤਸ਼ਾਹ ਜੀ ਦੀ ਵਰੋਸਾਈ ਧਰਤੀ ਆ, ਸੱਚੇ ਪਾਤਸ਼ਾਹ ਜੀ ਦਾ ਇੱਥੇ ਤਖਤ ਆ ਔਰ ਇਸ ਮਾਲਵੇ ਦੀ ਧਰਤੀ ਤੇ ਇਹ ਵਿਚਰ ਕੇ ਜਿਹੜਾ ਇੱਥੇ ਪਤਿਤ ਪੁਣਾ ਵਾ ਜਾਂ ਕਈ ਹੋਰ ਇਦਾਂ ਦੀਆਂ ਸਮੱਸਿਆਵਾਂ ਹੈਗੀਆਂ, ਬਾਬਾ ਜੀ ਖੁੱਲਾ ਸੰਗਤ ਦੇ ਵਿੱਚ ਵਿਚਰਨਗੇ ਤੇ ਖੁੱਲਾ ਵਿਚਰ ਕੇ ਜੋ ਵੀ ਸਮੱਸਿਆਵਾਂ ਵਾ, ਗੁਰੂ ਦੇ ਆਸ਼ੇ ਦੇ ਮੁਤਾਬਕ ਉਹਦਾ ਹੱਲ ਕਰਨਗੇ। ਅੱਜ ਲੋੜ ਵੀ ਹੈਗੀ ਹੈ, ਕਿਉਂਕਿ ਮੈਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ 'ਚ ਘੁੰਮ ਰਿਹਾ, ਸੰਗਤਾਂ ਨੇ ਦਿਲ ਖੋਲ ਕੇ ਸਵਾਗਤ ਕੀਤਾ। ਜਦੋਂ ਆਪਾਂ ਹਰੇਕ 'ਚ ਬਹਿੰਦੇ ਆ ਔਰ ਸੱਚੇ ਪਾਤਸ਼ਾਹ ਦੇ ਜਿਹੜੇ ਉਪਦੇਸ਼ ਆ, ਫਲਸਫਾ ਜਿਹੜਾ ਗੁਰੂ ਦਾ, ਉਹਦੀ ਜਦੋਂ ਗੱਲ ਕਰਦੇ ਆ ਤੇ ਹਰੇਕ ਅ, ਮਿਲਣ ਵਾਲਾ ਜਿਹੜਾ ਮਾਈ ਭਾਈ ਆ, ਉਹ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਸੁਣ ਕੇ ਆਨੰਦਿਤ ਹੁੰਦਾ ਵਾ। ਗੁਰੂ ਦਾ ਫਲਸਫਾ ਹੈ ਹੀ ਮਹਾਨ ਆ। ਇੱਕ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਆ ਕਿ ਦੇਖੋ, ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ, ਬਿਪਤਾਵਾਂ, ਸਮੱਸਿਆਵਾਂ ਹੋਣ, ਪਰ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ, ਉਹੀ ਹੱਲ ਆ, ਉਹ ਹੈਗਾ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਗੁਰੂ ਦੀ ਬਾਣੀ ਨੇ ਦੂਰ ਕਰਨੀਆਂ। ਬਾਣੀ ਦੇ ਪ੍ਰਚਾਰ ਨੂੰ ਬਾਬਾ ਜੀ ਪੂਰੇ ਮਾਲਵੇ 'ਚ ਲੈ ਕੇ ਜਾਣਗੇ, ਸੰਗਤ 'ਚ ਲੈ ਕੇ ਜਾਣਗੇ। ਤੋ ਮੈਂ ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਬਾਬਾ ਟੇਕ ਸਿੰਘ ਜੀ ਸਿੰਘ ਸਾਹਿਬ ਨੂੰ ਵੀ ਵਧਾਈ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵਧੀਆ ਤੇ ਇਹ ਸਾਰਥਿਕ ਫੈਸਲਾ ਹੈਗਾ।
ਸਿੰਘ ਸਾਹਿਬ ਜੀ, ਅੱਜ ਫੇਰ ਪੈਰੋਲ ਦਿੱਤੀ ਗਈ ਹੈ ਡੇਰਾ ਮੁਖੀ, ਸਿਰਸਾ ਮੁਖੀ ਨੂੰ, ਪਰ ਸਿੰਘ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਬ- ਬੰਦੀ ਸਿੰਘ ਨੇ ਉਹ ਜੇਲ੍ਹਾਂ 'ਚ ਬੈਠੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋ- ਦੋਹਰਾ ਕਿਰਦਾਰ ਆ। ਦੇਖੋ, ਕਾਨੂੰਨ ਤੇ ਸਭ ਲਈ ਬਰਾਬਰ ਹੁੰਦਾ।
ਤੇ ਸੰਵਿਧਾਨ ਦੇ ਮੁਤਾਬਕ ਜਿਹੜੇ ਬੰਦੇ ਨੂੰ ਰੇਪਿਸਟ ਘੋਸ਼ਿਤ ਕੀਤਾ ਗਿਆ ਹੋਵੇ ਔਰ ਸੰਗੀਨ ਦੋਸ਼ ਇੱਥੋਂ ਦੀ ਅਦਾਲਤ ਨੇ ਲਾਏ ਹੋਣ, ਬੜੇ ਸੰਗੀਨ, ਉਸ ਬੰਦੇ ਨੂੰ ਹਰ ਚੌਥੇ ਪੰਜਵੇਂ ਦਿਨ ਛੱਡ ਦੇਣਾ, ਤੇ ਫਿਰ ਆਪਾਂ ਕਾਹਤੋਂ ਇਹ ਰੌਲਾ ਪਾਇਆ ਹੋਇਆ? ਇਹਨੂੰ ਬਾਹਰ ਹੀ ਕੱਢ ਦੋ ਚੰਗੀ ਤਰ੍ਹਾਂ। ਦੂਜੇ ਬੰਨੇ ਕੱਲ੍ਹ ਹੀ ਭਾਈ ਬਸੰਤ ਸਿੰਘ ਹੋਣੀ ਜਿਹੜੇ ਬਠਿੰਡਾ ਜੇਲ੍ਹ 'ਚ ਬੰਦ ਆ, ਉਹ ਉਹਨਾਂ ਨੇ ਮੇਰੇ ਤੱਕ ਸੁਨੇਹਾ ਪਹੁੰਚਾਇਆ ਵੀ ਸਾਨੂੰ ਤੇ ਬਠਿੰਡਾ ਜੇਲ੍ਹ ਦੇ ਅੰਦਰ ਵੀ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਉਥੇ ਦਰਸ਼ਨ ਨਹੀਂ ਕਰਨ ਦੇਣ ਦਾ, ਅੰਦਰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ। ਇਹ ਦੋਹਰਾ ਕਿਰਦਾਰ ਕਿਉਂ ਆ? ਜਿਹੜੇ ਤੇ ਬੰਦੇ ਰੇਪਿਸਟ ਆ, ਜਿਹੜੇ ਜੁਰਮੀ ਬੰਦੇ ਆ, ਜਿਨ੍ਹਾਂ ਨੇ ਵੱਡੇ crime ਕੀਤੇ ਆ ਝੂਠੇ ਸੌਦੇ ਵਾਲਾ, ਇਹਨਾਂ ਨੂੰ ਤੁਸੀਂ ਪਿਕਨਿਕ ਮਨਾਉਣ ਲਈ ਰੋਜ਼ ਆ ਗਰਮੀਆਂ ਦੀਆਂ ਛੁੱਟੀਆਂ ਕੱਢਦੀਆਂ ਹਨ, ਪਹਿਲਾਂ ਸਿਆਲ ਦੀਆਂ ਕੱਢੀਆਂ ਸੀ, ਫੇਰ ਅੱਗੇ ਕੋਈ ਸਦਾ ਬਹਾਰ ਦੀਆਂ ਛੁੱਟੀਆਂ ਆ ਜਾਣਗੀਆਂ, ਤੇ ਬਾਹਰ ਹੀ ਕੱਢ ਦੋ। ਆਪਾਂ ਕਿਉਂ ਐਵੇਂ ਏਦਾਂ ਕਰ ਰਹੇ ਆ? ਸਾਡੇ ਜਿਹੜੇ ਸਿੱਖ ਆ, ਉਹਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੰਦੇ। ਕੀ ਸਾਡਾ ਨੈਤਿਕ ਹੱਕ ਨਹੀਂ ਸਿੱਖ ਦਾ ਵੀ ਉਹ ਗੁਰਦੁਆਰਾ ਸਾਹਿਬ ਜਾਵੇ, ਗੁਰੂ ਦੇ ਦਰਸ਼ਨ ਕਰੇ, ਗੁਰੂ ਦੀ ਬਾਣੀ ਦਾ ਪਾਠ ਕਰੇ? ਬੰਦੀ ਸਿੰਘ ਆ ਜਿਹੜੇ ਸਾਡੇ, ਭਾਵੇਂ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਹੋਣ, ਜਿੰਨੇ ਵੀ ਬੰਦੀ ਸਿੰਘ ਆ ਸਾਡੇ, ਭਾਈ ਗੁਰਮੀਤ ਸਿੰਘ ਹੋਣ, ਖੇੜਾ ਸਾਹਿਬ ਹੋਣ, ਜਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਓਰਾ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਮਸਲੇ ਜਿਉਂਦੇ ਤੇ ਉਹ ਅਠਾਰਾਂ ਮਾਰਚ ਨੂੰ ਹੁਕਮ ਹੋਇਆ ਸੀ ਵੀ ਭਾਈ ਰਾਜੋਆਣਾ ਦੇ ਮਸਲੇ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜ਼ਰੂਰ ਕੋਈ ਫੈਸਲਾ ਹੋਊਗਾ। ਉਹ ਦਿਨ ਲਿਸਟ 'ਚ ਨਹੀਂ ਕੇਸ ਆਇਆ, ਤੇ ਕੀ ਕਵਾਂਗੇ ਆਪਾਂ? ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਵੀ ਵੇਖ ਰਹੀ ਆ ਤੇ ਸਿੱਖ ਵੀ ਦੇਖ ਰਹੇ ਆ, ਤੇ ਜਿਹੜੇ ਵੀ ਲੋਕ ਇੱਥੇ ਮਨੁੱਖੀ ਕਦਰਾਂ ਕੀਮਤਾਂ ਨੂੰ ਪਿਆਰ ਕਰਦੇ ਆ, ਉਹ ਵੀ ਦੇਖ ਰਹੇ ਆ, ਇਹ ਠੀਕ ਨਹੀਂ ਆ।
ਸਿੰਘ ਸਾਹਿਬ ਜੀ, ਭਾਈ ਬਸੰਤ ਸਿੰਘ ਵਾਲੇ ਮਸਲੇ 'ਚ ਕੋਈ ਅਕਾਲ ਤਖਤ ਸਾਹਿਬ ਵੱਲੋਂ ਕੋਈ ਐਸਜੀਪੀਸੀ ਨੂੰ ਨਿਰਦੇਸ਼ ਜਾਂ ਕੋਈ ਪ੍ਰਸ਼ਾਸਨ ਨੂੰ ਸਰਕਾਰ ਨਾਲ ਕੋਈ ਰਾਬਤਾ?
ਐਸਜੀਪੀਸੀ ਆਪਣੇ ਸਾਹਮਣੇ ਬੈਠੀ ਆ ਜੀ। ਐਸਜੀਪੀਸੀ ਦੇ ਨਾਲ ਆਪਣੀ ਪਹਿਲਾਂ ਵੀ ਗੱਲ ਹੋਈ ਆ, ਇਹ ਰਾਬਤਾ ਕਰ ਰਹੇ ਨੇ ਔਰ ਇਹ ਤੇ ਜੋ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਐਸਜੀਪੀਸੀ ਜ਼ਰੂਰ ਕਰੂਗੀ। ਇਹਨਾਂ ਨੂੰ ਕਹਿ ਦਿੱਤਾ ਗਿਆ ਵਾ ਕਿ ਇਹ ਮਸਲਾ ਕਿਸੇ ਬਸੰਤ ਸਿੰਘ ਦਾ ਨਹੀਂ ਆ, ਇਹ ਮਸਲਾ ਇੱਕ ਸਿੱਖ ਦਾ ਤੇ ਇੱਕ ਗੁਰੂ ਦਾ ਵਾ। ਸਾਨੂੰ ਸਾਡੇ ਗੁਰੂ ਦਾ ਹੁਕਮ ਆ ਕਿ ਸਿੱਖ ਨੇ ਗੁਰੂ ਦੇ ਦਰਸ਼ਨ ਕਰਨੇ ਆ, ਸੱਚੇ ਪਾਤਸ਼ਾਹ ਦੀ ਸੰਗਤ 'ਚ ਜਾਣਾ, ਤੇ ਜੇਲ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੋਰ ਕਾਹਦੇ ਲਈ ਬਣਦੇ? ਬਣੇ ਤੇ ਇਸੇ ਕੰਮ ਲਈ ਆ ਨਾ ਵੀ ਉੱਥੇ ਜਾ ਕੇ ਉਹ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ, ਪਾਠ ਕਰਨ, ਮਨ 'ਚ ਸਹਿਜ ਟਿਕਾ ਲੈਣ। ਇਸ ਕਰਕੇ ਸਿੱਖ ਤੇ ਗੁਰੂ ਦਾ ਮਸਲਾ, ਐਸਜੀਪੀਸੀ ਸਿੱਖਾਂ ਦੀ ਸਰਮੌਰ ਧਾਰਮਿਕ ਸੰਸਥਾ ਵਾ, ਤੇ ਮੈਨੂੰ ਲੱਗਦਾ ਵੀ ਇਹ ਸੋ ਮੋਟੋ ਲੈਣਗੇ।
ਅੱਛਾ, ਉਸ ਤੋਂ ਬਾਅਦ ਨਿਯੁਕਤੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ? ਵੱਡੀ ਗਿਣਤੀ ਸੰਗਤਾਂ ਨੇ ਵੀ ਸ਼ਮੂਲੀਅਤ ਕੀਤੀ ਹੈ, ਤਖਤਾਂ ਦੇ ਜਥੇਦਾਰ
ਮੈਂ ਸਮਝਦਾ ਬਹੁਤ ਖੁਸ਼ੀ ਦੀ ਗੱਲ ਹੈ, ਖਾਸ ਕਰ ਮਾਲਵੇ ਇਲਾਕੇ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਜੋ ਬਾਬਾ ਟੇਕ ਸਿੰਘ ਜੀ ਧਨੌਲਾ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਪਹਿਲਾਂ, ਉਸ ਤੋਂ ਬਾਅਦ ਸਮੁੱਚੇ ਹਾਊਸ ਨੇ ਅਠਾਈ ਤਰੀਕ ਨੂੰ ਮੋਹਰ ਲਾਈ ਹੈ। ਸੋ ਇਹ ਵਧਾਈ ਦਿੰਦਾ ਜਿੱਥੇ ਮੈਂ ਬਾਬਾ ਟੇਕ ਸਿੰਘ ਜੀਆਂ ਨੂੰ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਫੈਸਲੇ ਦਾ ਸਵਾਗਤ ਕਰਦਾ, ਕਿਉਂਕਿ ਇਹ ਸੰਸਥਾ ਦੇ ਸਮੁੱਚੇ ਮੈਂਬਰ ਸਹਿਬਾਨ ਮੈਂ ਸਮਝਦਾ ਤਨੋਂ ਮਨੋਂ ਪੰਥ ਦੀ ਸੇਵਾ ਕਰ ਰਹੇ ਨੇ, ਤਾਈਓ ਜੋ ਇਹ ਮੈਰਿਟਾਂ ਯੋਗ ਇਨਸਾਨਾਂ ਦੀਆਂ ਹੋ ਰਹੀਆਂ। ਬਾਬਾ ਟੇਕ ਸਿੰਘ ਜੀ ਜਿੱਥੇ ਅਕਾਲੀ ਮੋਰਚਿਆਂ ਚ ਉੱਨੀ ਸੌ ਬਿਆਸੀ ਤੋਂ ਲੈ ਕੇ ਸਿੱਖ ਮੋਰਚਿਆਂ ਦੇ ਵਿੱਚ ਜੇਲ੍ਹਾਂ ਕੱਟੀਆਂ, ਉੱਥੇ ਨਾਲ ਹੀ ਧਰਮ ਪ੍ਰਚਾਰ ਦੇ ਮੈਂਬਰ ਵੀ ਰਹੇ ਅਤੇ ਅੰਤਰਿਮ ਕਮੇਟੀ ਦੇ ਮੈਂਬਰ ਵੀ ਰਹੇ। ਛੱਬੀ ਸਾਲ ਸ਼੍ਰੋਮਣੀ ਕਮੇਟੀ ਮੈਂਬਰ ਦੀ ਸੇਵਾਵਾਂ ਨਿਭਾਈ ਤੇ ਖਾਸ ਕਰ ਗੁਰੂ ਘਰ ਦੀ ਜੋ ਸੇਵਾ ਨਿਭਾ ਰਹੇ ਹੈ, ਉਹਨਾਂ ਤੋਂ ਉਮੀਦ ਹੈ, ਆਸ ਹੈ ਕਿ ਵੱਡੀਆਂ ਸੇਵਾਵਾਂ ਇਸ ਮਾਲਵੇ ਇਲਾਕੇ ਦੇ ਵਿੱਚ ਅੰਮ੍ਰਿਤ ਸੰਚਾਰ ਦੀ, ਪ੍ਰਚਾਰ ਦੀ, ਧਰਮ ਪ੍ਰਚਾਰ ਕਮੇਟੀ ਦੀ ਅਗਵਾਈ ਦੇ ਵਿੱਚ ਕਰਨਗੇ। ਮੈਂ ਦੁਬਾਰਾ ਫੇਰ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਤੇ ਸਮੁੱਚੇ ਸਿੱਖ ਪੰਥ ਵੱਲੋਂ ਬਾਬਾ ਟੇਕ ਸਿੰਘ ਜੀਆਂ ਨੂੰ ਵਧਾਈ ਦਿੰਦਾ, ਉੱਥੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਯੋਗ ਆਗੂ ਦੀ ਚੋਣ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਜੋ ਨਿਯੁਕਤੀ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਵੱਲੋਂ ਪਿਛਲੀ ਸੱਤ ਮਾਰਚ ਨੂੰ ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਬਾਬਾ ਜੀ ਟੇਕ ਸਿੰਘ ਜੀ ਧਨੌਲੇ ਵਾਲਿਆਂ ਨੂੰ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਸੀ, ਜਿਨ੍ਹਾਂ ਦੀ ਤਾਜਪੋਸ਼ੀ ਅੱਜ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਸਤਿਕਾਰਯੋਗ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੀ ਹਾਜ਼ਰੀ ਦੇ ਵਿੱਚ, ਹੋਰ ਸਮੁੱਚੀ ਸੰਗਤ ਦੀ ਹਾਜ਼ਰੀ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਈ ਆ। ਸੋ ਮੈਂ ਆਪਣੇ ਵੱਲੋਂ ਹਲਕਾ ਤਲਵੰਡੀ ਸਾਬੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਮੁੱਚੀ ਸਿੱਖ ਸੰਗਤ ਨੂੰ ਅੱਜ ਦੀ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਨਿਯੁਕਤੀ ਕੀਤੀ ਗਈ ਹੈ, ਬੜੇ ਸ਼ਾਨੋ ਸ਼ੌਕਤ ਨਾਲ ਜੈਕਾਰਿਆਂ ਦੀ ਗੂੰਜ ਵਿੱਚ ਚੜੀ ਕੀਤੀ ਗਈ ਹੈ?
ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰੂ ਮਹਾਰਾਜ ਜੀ ਨੇ ਮਹਾਨ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ, ਪਾਵਨ ਪਵਿੱਤਰ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਦੇ ਜਥੇਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਖਸੀਅਤ ਬਾਬਾ ਟੇਕ ਸਿੰਘ ਜੀ ਧਨੌਲਾ, ਜਿਨ੍ਹਾਂ ਨੂੰ ਅੱਜ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀਆਂ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਥੇਦਾਰੀ ਦੀ ਸੇਵਾ ਬਾਬਾ ਟੇਕ ਸਿੰਘ ਜੀ ਨੂੰ ਸੰਭਾਲੀ ਹੈ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਬਾਬਾ ਟੇਕ ਸਿੰਘ ਜੀ ਬਚਪਨ ਤੋਂ ਲੈ ਕੇ ਸੇਵਾ, ਸਿੱਖੀ ਦਾ ਪ੍ਰਚਾਰ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਤਤਪਰ ਰਹੇ ਨੇ। ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੈ। ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਨਾਲ ਨਾਲ ਜੋ ਅੱਜ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਇਹਨਾਂ ਦੀ ਤਖਤ ਤਖਤ ਸਾਹਿਬ ਦੀ ਜੋ ਜਥੇਦਾਰੀ ਦੀ ਸੇਵਾ ਸੰਭਾਲੀ ਹੈ, ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ। ਤਗੜੇ ਹੋ ਕੇ ਧਰਮ ਪ੍ਰਚਾਰ ਪ੍ਰਚਾਰ ਪ੍ਰਸਾਰ ਕਰਨਾ ਹੈ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਬਹੁਤ ਬਹੁਤ ਵਧਾਈਆਂ ਸਿੰਘ ਸਾਹਿਬ ਜੀ ਨੂੰ, ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਸਟਾਫ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ। ਦੂਜਾ ਕਿ ਮੈਂ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਕਿਹਾ, ਅਸੀਂ ਮਾਲਵੇ 'ਚ ਪਿੰਡਾਂ ਪਿੰਡਾਂ ਜਾ ਕੇ ਸਿੱਖੀ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ, ਇਹ ਹਰੇਕ ਨਗਰ 'ਚ ਪੰਜ ਪੰਜ ਪਿੰਡਾਂ ਦੇ ਜ਼ੋਨ ਬਣਾ ਕੇ ਅਸੀਂ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਵਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਲਵਾਂਗੇ। ਤੇ ਜਿੰਨੇ ਵੀ ਇੱਥੇ ਅੱਜ ਸਿੰਘ ਸਾਹਿਬ ਸਾਡੇ ਆਏ ਆ, ਭਾਈ ਅਮਰਜੀਤ ਸਿੰਘ ਜੀ ਤੇ ਆਪਣੇ ਗਿਆਨੀ ਕੇਵਲ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਸਾਡੇ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਕੱਤਰ ਸਾਹਿਬ, ਸਮੁੱਚਾ ਸਟਾਫ ਸਾਹਿਬ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।